ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਛਾ ਜਿਹੜੀਆਂ ਬਾਦਲਾਂ ਦੀਆਂ ਲੀਰਾਂ ਨੇ ਨਾ ਲੀਰਾਂ ਲੀਰਾਂ ਪਤਾ ਕਿੱਥੇ ਭਲੇਟਦੇ ਹੁੰਦੇ ਆਪਾਂ ਖੁਦੋ ਤੇ ਭਲੇਟਦੇ ਹੁੰਦੇ ਹੁਣ ਤਾਂ ਚਲੋ ਲੈਦਰ ਦੀ ਬਾਲ ਆਉਂਦੀ ਹੈ ਜਿਹੜੇ ਕ੍ਰਿਕਟ ਖੇਡਦੇ ਨੇ ਪਹਿਲਾਂ ਲੀਰਾਂ ਦੀ ਖੁਦੋ ਬਣਾਉਂਦੇ ਸੀ ਲੀਰਾਂ ਦੀ ਤੇ ਜਿਹੜੇ ਖੁਦੋ ਬਣਾਉਂਦੇ ਲੀਰਾਂ ਦੀ ਉਹਦੇ ਜਿਹੜੇ ਜਵਾਬ ਡੰਡਿਆਂ ਨਾਲ ਖੇੜਦੇ ਉਹ ਡੰਡੇ ਪੈਂਦੇ ਹੁੰਦੇ ਸੀ ਕੁਤੇ ਐਂਦਰ ਮਾਰ ਕੇ ਤੇ ਐਂਦਰ ਮਾਰ ਹੁਣ ਇਹਨਾਂ ਲੀਰਾਂ ਦੇ ਵੀ ਛਿੱਤਰ ਪੈਣਗੇ ਉਦਾਂ ਦੇ ਇਹ ਲੀਰਾਂ ਪਤਾ ਕੀ ਕਹਿੰਦੀਆਂ ਬਾਦਲਾਂ ਦੀਆਂ ਆਖੇ ਜੇ ਭਗਵੰਤ ਮਾਨ ਨਹੀਂ ਆਉਣਾ ਨਾ ਸਕਤਰੇ ਚ 15 ਜਨਵਰੀ ਨੂੰ ਆਖੇ ਜੇ ਲਾਈਵ ਟੈਲੀਕਾਸਟ ਕਰਾਉਣਾ ਆਖੇ ਡੋਪ ਟੈਸਟ ਕਰਾ ਕੇ ਆਵੇ ਮਤਲਬ ਵੀ ਭਗਵੰਤ ਮਾਨ ਸ਼ਰਾਬ ਪੀਂਦਾ ਵੀ ਡੋਪ ਟੈਸਟ ਕਰਾ ਕੇ ਆਵੇ ਫਿਰ ਅਸੀਂ ਪ੍ਰਮਾਨਗੀ ਦੇਵਾਂਗੇ ਹਰਾਮ ਕਰੋ ਉਹਦਾ ਕਿਹੜਾ ਅਮਰ ਛਕਿਆ ਉਹਦਾ ਪਿੰਡ ਉਹ ਤਾਂ ਸਾਹਮਣੇ ਬਹਿ ਕੇ ਪੈਕਲਾ ਸਕਦਾ ਉਹਨੂੰ ਕਿ ਚੱਕਰ ਹੈ ਉਹਨੇ ਕੀ ਅਮਰਸ਼ ਕਿ ਉਹਦਾ ਪਹਿਲਾ ਵੀ ਉਹ ਸੋਨੇ ਪਿੰਦਾ ਉਹਦਾ ਪਿੰਡ ਹੈ ਆਪਣੇ ਦੀ ਗੱਲ ਕਰੋ ਨਾ ਆਪਣੇ ਦੀ ਗੱਲ ਕਰੋ ਸੋਚੇ ਲੰਗਾਂ ਦੀ ਗੱਲ ਕਰੋ ਉਹ ਕੰਮ ਤਾਂ ਨਹੀਂ ਕਰਦਾ ਮੇਰੇ ਠੀਕ ਦੀ ਗੱਲ ਕਰੋ ਜਿਹੜਾ ਜੇਲ੍ਹ ਚ ਬੈਠਾ ਨਾ ਭੇ ਭਗਵਾਨ ਤਾਂ ਮਾਨ ਤਾਂ ਸ਼ਰਿਆ ਪਿੰਦਾ ਉਹਦਾ ਪਿੰਦਾ ਰਹੂਗਾ ਕੋਈ ਗੱਲ ਨਹੀਂ ਉੱਥੇ ਕਿਹੜਾ ਤੁਸੀਂ 20 ਘੰਟੇ ਚਲਾਉਣਾ ਲੈਫਟੈਲੀ ਕਾਸਟ ਉਹ ਤਾਂ ਬੱਤੂ ਬੱਤ ਘੰਟਾ ਚਲਾਉਂਗੇ ਘੰਟਾ ਵਾਲਾ ਨਾਂ ਪੈਗ ਲਾਉਗਾ ਉਹਨੂੰ ਕਿਉਂ ਹੌਣ ਲੱਗਿਆ ਉਹ 24 ਘੰਟੇ ਸ਼ਾਭੀ ਥੋੜੀ ਦਿੰਦੇ ਉਹਦਾ ਬੰਦਾ 2-3 ਘੰਟੇ ਜੋ ਇੰਜੋਏ ਕਰਦਾ ਹੈ ਕੋਈ ਗੱਲ ਨਹੀਂ ਭਾਵੇਂ ਹਰ ਵਕਤ ਸ਼ਰਾਬ ਪੀਂਦਾ ਥੋਨੂੰ ਉਹਦੇ ਨਾਲ ਕੀ ਲੈਣਾ ਦੇਣਾ ਤੁਸੀਂ ਕਿਉਂ ਉਹਨੂੰ ਕੱਲ ਤੱਕ ਦੇ ਬੁਲਾਇਆ ਉਹਨੇ ਗੁਰਸੱਧ ਦੀ ਹਜ਼ੂਰੀ 'ਤੇ ਜਾਣਾ 73 ਤੇ ਜਾਣਾ ਤੇ ਜਿਹੜੇ ਤੁਹਾਡੇ ਸ਼ੂਮਨ ਕਮੈਂਟ ਦੇ ਮੁਲਾਜ਼ਮ ਫੜੇ ਗਏ ਸ਼ਰਾਬਾਂ ਫੜੇ ਗੀਆਂ ਪਰਜਾਂ ਦੇ ਵਿੱਚੋਂ ਅੰਦਰੋਂ ਫੜੀਆਂ ਗਈਆਂ ਆਗੰਗਸਰ ਜੈਤੂ ਕੀ ਹੋਇਆ ਸੀ ਜਿਹੜੀਆਂ ਅਸ਼ਲੀਲ ਚੀਜ਼ਾਂ ਫੜੇ ਗਈਆਂ ਉਹ ਕਿਸੇ ਉਹ ਖੂਬ ਚੋਕੇ ਕੁਝ ਕੱਢੇ ਸੀ ਮੈਂ ਇਹ ਕਹਿਣਾ ਨਹੀਂ ਚਾਹੁੰਦਾ ਉਹ ਡਰ ਟੈਸਟ ਕਰਾ ਲੈ ਤੁਹਾਡੇ ਹਰਾਮਖੋਰ ਅੱਜ ਵੀ ਅੱਜ ਵੀ ਤੁਹਾਡੇ ਸ਼ੂਮਨ ਕਮੈਂਟ ਦੇ ਮੈਂਬਰ ਸ਼ਰਾਬਾਂ ਪੀਂਦੇ ਆ ਉਹਨੇ ਕਰਾ ਲਓ ਨਾਮ ਮੈਂ ਦੇ ਦਿੰਨਾ ਮੈਨੂੰ ਦੱਸ ਦਿਓ ਜੇ ਥੋੜੀ ਬਹੁਤੀ ਰੜਕ ਹੋਈ ਉਦਾਂ ਅਸੀਂ ਕਿਸੇ ਨੂੰ ਬਦਨਾਮ ਨਹੀਂ ਕਰਦੇ ਤੁਹਾਨੂੰ ਸਪੈਸ਼ਲੀ ਭੇਜ ਦਾਂਗੇ ਲਿਖ ਕੇ ਵੀ ਆਹ ਤੁਹਾਡਾ ਸ਼ੂਮਣੀਪੜ ਦਾ ਮੈਂਬਰ ਹੈ ਬਾ ਤੁਹਾਡਾ ਐਮਐਲਏ ਦੇ ਦਾਂਗੇ ਉਹਨਾਂ ਦੇ ਕਰਾ ਲਓ ਪਹਿਲਾਂ ਨਾਲੇ ਉਹਨਾਂ ਦੇ ਅਮਰਸ਼ਾ ਕਿ ਹੋਏ ਐ ਭਗਵਾਨ ਦਾ ਤਾਂ ਅਮਰਸ਼ਾ ਕਿ ਨਹੀਂ ਉਹ ਤਾਂ ਸ਼ਰਿਆਮ ਕਹਿੰਦਾ ਪੀਵੇ ਖਾਵੇ ਮौज ਕਰਿਓ ਤਾਂ ਮੱਛੀ ਵੀ ਰੱਖਦੇ ਨਾਲ ਉਹਦਾ ਚਿਕਨ ਵੀ ਕਈ ਵੈਰਾਈਟੀਆਂ ਰੱਖਦੇ ਕੋਲੇ ਖਾਂਦਾ ਉਹਨੂੰ ਕਿ ਚੱਕਰੇ ਤੁਸੀਂ ਆਪਣੀ ਗੱਲ ਕਰੋ ਕਹਿੰਦੀਆਂ ਕੌਣ ਨੇ ਲੀਰਾ ਜਿਹਨੂੰ ਕੋਈ ਪੁੱਛਦਾ ਨਹੀਂ ਜਿਹੜੇ ਘਰੇ ਨਾ ਜਨਾਨੀਆਂ ਤਾਂ ਸ਼ਿੱਤਰ ਖਾ ਕੇ ਨਿਕਲੇ ਹੁੰਦੇ ਨੇ ਘਰੋਂ ਤੇ ਉਹ ਜਾ ਕੇ ਪੋਸਟਾਂ ਪਾਉਣਗੇ ਔਕੇ ਜੇ ਭਗਵੰਤ ਮਾਨ ਨੇ ਆਉਣਾ ਤਾਂ ਡੋਪ ਟੈਸਟ ਕਰਾ ਕੇ ਆਵੇ ਦੇਖੋ ਤਾਨੂੰ ਜੁੱਤੀਆਂ ਦੇ ਘਾੜ ਹਲੇ ਬਹੁਤ ਐ ਪਰ ਮੈਂ ਲੱਗਿਆ ਹੋਇਆ ਚਿੰਤਾ ਨਾ ਕਰੋ ਐਨੀਆਂ ਕ ਜੁੱਤੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ ਤੁਸੀਂ ਜਿੱਥੇ ਰੱਖੋਗੇ ਵੀ ਸ਼ੁਰੂਆਤ ਕਿਹਨੇ ਕੀਤੀ ਹੈ ਸ਼ੁਰੂਆਤ ਮੈਂ ਹੀ ਕੀਤੀ ਹੋਈ ਹੈ ਦੇਖੋ ਝਟ ਹੈ ਦੇਖੋ ਲੀਰਾਂ ਦੀਆਂ ਕਰਦੂਤਾਂ ਜਿਹੜਾ ਆਉਂਦਾ ਤੇਰੀ ਔਕਾਤ ਨਹੀਂ ਹੈਗੀ ਇੱਥੇ ਆਉਣ ਦੀ ਤੂੰ ਕੌਣ ਹੈ ਸਾਹ ਮੰਗਣ ਵਾਲਾ ਤੂੰ ਡੋਕਟਰ ਟੈਸਟ ਕਰਾ ਕੇ ਆਈਂ ਦੇਖੋ ਲੀਰਾਂ ਲੀਰਾਂ ਦਾ ਕੰਮ ਕੀ ਹੁੰਦਾ ਹੈ ਭਾਵੇਂ ਕਿਸੇ ਮਹਾਰਾਜੇ ਨੇ ਪੋਸ਼ਾਕ ਪਹਿਨੀ ਹੋਵੇ ਜਦੋਂ ਪ੍ਰਾਣੀ ਹੋ ਜਾਂਦੀ ਹੈ ਨਾ ਉਹਨੂੰ ਜਿਹੜੇ ਮੰਗਣ ਵਾਲੇ ਆਉਂਦੇ ਹੁੰਦੇ ਹਨ ਨਾ ਕਹਿੰਦੇ ਆ ਰਬੜ ਦੇ ਬਰਤਨ ਲੈ ਲਓ ਪਾਟੇ ਪੁਰਾਣੇ ਕੱਪੜੇ ਦੇ ਦਿਓ ਉਹਨੂੰ ਖੜਾ ਦਿੰਦੇ ਉਹ ਜਿਹੜਾ ਤਾਂ ਕੋਈ ਅੱਗੇ ਜਾ ਕੇ ਵਿਕ ਜਾਂਦਾ ਤਾਂ ਰੱਖ ਲੈਂਦੇ ਨਹੀਂ ਉਹ ਲੀਰਾਂ ਕਰਕੇ ਨਾ ਵਰਕਸ਼ਾਪਾਂ ਵਿੱਚ ਵੇਚ ਦਦਨਾ ਪੁਰਾਣੇ ਟਰੈਕਟਰ ਕਾਲੇ ਤੇਲ ਵਾਲੇ ਪੁੰਜੇ ਜਾਂਦੇ ਹੁੰਦੇ ਉੱਥੇ ਲੀਰਾਂ ਕੰਮ ਆਉਂਦੀਆਂ ਨੇ ਥੋੜਾ ਤਾਂ ਉਹ ਕੰਮ ਹੈ ਉਹ ਕੰਮ ਹ ਥੋੜਾ ਤਾਂ ਇਹ ਕੱਲ੍ਹ ਕੇ ਤਾਂ ਮੈਂ ਸਕੱਟ ਲਣ ਕੇ ਦੇਖਿਆ ਸ਼ਾਰਟ ਪਾਇਆ ਹੋਇਆ ਉਹ ਕਹਿੰਦਾ ਘਰ ਵਾਲੀ ਕੋਲੇ ਖੜੀ ਹੈ ਕਹਿੰਦਾ ਤੁਸ ਤਾ ਬੜੇ ਸੋਹਣੇ ਲੱਗਦੇ ਹੋ ਬੜਾ ਵਧੀਆ ਸੂਟ ਪਾਇਆ ਥੋੜੇ ਜੁੱਤੀ ਬਾੜੀ ਘੈਂਟ ਹੈ ਆ ਸਾਲ ਬੜਾ ਵਧੀਆ ਪਹਿਨ ਲਗਾ ਕਿੰਨੇ ਪਹਿਨਦਾ ਹੈ ਇਦੋਂ ਤੁਸੀਂ ਪੁੱਬਦੇ ਹੋ ਉਹ ਕਹਿੰਦੀ ਤੇਰਾ ਦੋਸਤ ਵੀ ਕਹਿੰਦਾ ਸੀ ਕਿ ਤੂੰ ਤਾਂ ਸੋਹਣੇ ਬਾਲੇ ਲੱਗਦੇ ਹੋ ਪਤਾ ਕਰ ਵਾਲਾ ਕਹਿੰਦਾ ਕਹਿੰਦਾ ਉਹ ਮਿੱਠੂ ਹੋਣਾ ਉਹ ਬੰਤਾ ਹੋਣਾ ਉਹ ਜੰਟਾ ਹੋਣਾ ਉਹ ਕਹਿੰਦੀ ਕਿਉਂ ਕਹਿੰਦਾ ਸਾੜੇ ਕਵਾੜਗੇ ਨੇ ਉਹਨੂੰ ਕਵਾੜੀ ਪਸੰਦ ਆਉਂਦਾ ਇਹ ਵੈਸੇ ਮੈਂ ਔਰਤਾਂ 'ਤੇ ਨਹੀਂ ਗੱਲ ਆਈ ਮੈਂ ਤੁਹਾਡੇ ਲਈ ਉਦਾਰਨ ਨਹੀਂ ਦਿੱਤੀ ਐ ਮੈਂ ਬਣਾਈਏ ਕੋੜ ਤੁਸੀਂ ਤਾਂ ਕਵਾੜ ਦੇ ਵੀ ਕੰਮ ਨਹੀਂ ਆ ਸਕਦੇ ਕਵਾੜ ਵਿੱਚ ਵੀ ਹੁਣ ਨਾ ਵਧੀਆ ਪਿਸਟਨ ਇੰਜਨਾਂ ਦੇ ਵਧੀਆ ਪੰਪ ਆਉਂਦੇ ਆ ਉਹਦੇ ਲਈ ਵੀ ਕੱਪੜਾ ਦੁਕਾਨ ਤੋਂ ਸਾਫ਼ ਲੈ ਕੇ ਜਾਂਦੇ ਆ ਮਲਮਲ ਦਾ ਵੀ ਕਿਤੇ ਇਹ ਕੱਪੜੇ ਨਾਲ ਸਾਡਾ ਸੰਦ ਨੇੜਾ ਖਰਾਬ ਨਾ ਹੋ ਜੇ ਤੁਸੀਂ ਤਾਂ ਉੱਥੇ ਵੀ ਕੰਮ ਨਹੀਂ ਹੁਣਾ ਹਰਾਮ ਕਰੋ ਜਿਹੜੇ ਨੂੰ ਸਿੱਗਣਾ ਕਰਦੇ ਦੋ ਟੈਸਟ ਕਰਾਓ ਕਿ ਭਗਵੰਤ ਮੰਤਰ ਉਹ ਪ੍ਰਭੂ ਨਾ ਉਹਦਾ ਅਮਰ ਛੱਗੇ ਨਾ ਉਹਨੇ ਕੇਸ ਰੱਖੇ ਨਾ ਉਹਨੇ ਦਾੜੀ ਰੱਖੀ ਉਹ ਤਾਂ ਪੰਜਾਬ ਦਾ ਮੁੱਖ ਮੰਤਰੀ ਲੋਕਾਂ ਨੇ ਚੁਣਿਆ। ਉਹ ਤਾਂ ਮੁੱਖ ਮੰਤਰੀ ਬਣ ਕੇ ਤਾਂ ਘੱਟ ਜਦੋਂ ਮੁੱਖ ਮੰਤਰੀ ਨਹੀਂ ਸੀ ਉਦੋਂ ਪਹਿਲਾਂ ਨਜ਼ਾਰੇ ਵੱਧ ਲੈਂਦਾ ਰਿਹਾ। ਉਹਦੇ ਤੇ ਲੈ ਸੀ ਇਦਾਂ ਦੀ। ਉਹਨੂੰ ਕੀ ਕਹੋਗੇ? ਉਹ ਤਾਂ ਰੜੇ ਮੈਦਾਨ ਵਿੱਚ ਹੈ। ਜੇ ਤੁਸੀਂ ਕਹੋਗੇ ਉਹ ਤਾਂ ਸਾਹਮਣੇ ਬਹਿ ਕੇ ਬੋਤਲ ਧਰ ਕੇ ਨਾਲ ਚਿਕਨ ਰੱਖ ਕੇ ਆਂਡਿਆਂ ਦੀ ਭੁਰਜੀ ਰੱਖ ਕੇ ਪੈਗ ਲਾ ਸਕਦਾ ਐ ਵੀਡੀਓ ਬਣਾ ਸਕਦਾ ਟਿਕਟੌਕ ਤੇ। दारू ਦਾ ਨਾਲ ਜੱਟ ਦੇ ਕਬਰਾਂ ਤੱਕ ਜਾਉ ਨਹੀਂ ਤਾਂ ਉਹ ਤਾਂ ਗੀਤ ਵੀ ਲਾ ਸਕਦਾ ਉਹਨੂੰ ਕੀ ਕਹੋਂਗੇ ਸ਼ਰਮ ਤਾਂ ਤੁਸੀਂ ਹੀ ਕਰੋ ਜਿਹੜੇ ਤੁਸੀਂ ਪਤਤ ਹੋਏ ਜਹੇਦਾਰ ਨੂੰ ਪਤਾ ਨਹੀਂ ਸੀ ਪਤਤ ਸ਼ਬਦ ਦਾ ਉਹ ਕਹਿ ਬੈਠਾ ਪਤਤ ਤਾਂ ਤੁਸੀਂ ਹੋ ਬਾਦਲ ਕਾ ਲਾਣਾ ਪਤਤ ਹੈ ਤੁਹਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਪਤਤ ਨੇ ਤੁਹਾਡੇ ਸਖਤਰ ਪਤਤ ਨੇ ਤੁਹਾਡੇ ਦਰਵਾਜ਼ੇ ਦੇ ਗ੍ਰੰਥੀ ਤੱਕ ਪਤਤ ਨੇ ਜਿੰਨੀਆਂ ਮਰਜ਼ੀ ਵੀਡੀਓ ਲੈ ਲੋ ਤੁਹਾਨੂੰ ਦੇਵਾਂਗੇ ਬਿਆ ਤੁਹਾਡਾ ਗਰੰਟੀ ਬੈਠਾ ਜੀ ਪੈਗ ਲਾਉਂਦਾ ਆ ਤੁਹਾਡਾ ਸਕੱਤਰ ਬੈਠਾ ਸੀ ਆ ਤੁਹਾਡੀ ਸੁਣਣ ਵਾਲੇ ਦਾ ਮੈਂਬਰ ਬੈਠਾ ਸੀ ਦੱਸਾਂਗੇ ਤੁਹਾਨੂੰ ਫਿਰ ਬੋਲ ਕੇ ਦਿਖਾਉਣ ਇਹ ਇਦਾਂ ਨਹੀਂ ਵੀ ਕਹਿਤਾ ਡਾਡ ਬੋ ਡਾਟ ਡਾਡ ਬੋ ਡਾਟ ਫਿਰ ਜਿੱਕਾ ਦੇਖੋ ਬਿੰਦ ਹਲੇ ਵੀ ਕੁਛ ਨਹੀਂ ਵਿਗੜਿਆ ਕੁਛ ਨਹੀਂ ਵਿਗੜਿਆ ਆਪਣਾ ਕੰਮ ਕਰੋ ਤੁਹਾਨੂੰ ਕੋਈ ਨਹੀਂ ਰੋਕਦਾ ਪਰ ਜਦੋਂ ਕੋਈ ਬੰਦਾ ਸਵਾਲ ਕਰਦਾ ਨਾ ਉਹਦਾ ਮੂੰਹ ਬੰਦ ਕਰਾਉਣ ਵਾਸਤੇ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਨਾ ਕਰਿਆ ਕਰੋ ਇਹ ਲੀਰਾਂ ਨੂੰ ਦੱਸਿਆ ਲੀਰਾਂ ਨੂੰ ਜਿਹੜੇ ਅਸਲ ਅਕਾਲੀ ਨੇ ਨਾ ਅਸਲ ਅਕਾਲੀ ਹੈ ਉਹ ਤਾਂ ਮੈਨੂੰ ਸੁਣਦੇ ਆ ਸੁਣਦੇ ਨੇ ਮੈਨੂੰ ਉਹ ਤਾਂ ਮੈਨੂੰ ਕਈ ਵਾਰੀ ਨੇ 5-7000 ਰੁਪਏ ਪਾ ਦਿੰਦੇ ਨੇ ਗੂਗਲ ਪੇ ਕਰਦੇ ਕਹਿੰਦੇ ਕਹਿੰਦੇ ਜੀ ਚਹਾਰੇ ਲੈ ਲਿਓ ਪਿਸਟੇ ਲੈ ਲਿਓ ਸਮਲੇ ਨੂੰ ਗਲਬੇ ਦਿਖਾ ਦੂ ਜੀ ਕਈਆਂ ਨੇ ਪਾਇਆ ਮੈਨੂੰ ਇਹ ਕੋਈ ਚਾਪਲੂਸੀ ਨਹੀਂ ਉਹ ਸੁਣਦੇ ਨੇ ਮੈਨੂੰ ਜਿਹੜੇ ਅਸਲ ਅਕਾਲੀ ਨੇ ਤੂੰ ਇੱਤਾ ਤੂੰ ਤਾਂ ਲੈਣਾ ਤੁਹਾਡੇ ਤਾਂ ਮਤਲਬ ਹੀ ਨਹੀਂ ਕੋਈ ਨਹੀਂ ਤੂੰ ਤਾਂ ਲੈਣਾ ਲੈਣਾ ਤੂੰ ਇੱਤਾ ਆਪਣੀ ਮਿੱਟੀ ਪਲੀਤ ਕਰਾ ਰਿਹਾ ਆਪਣੀਆਂ ਜੜਾਂ ਪਟਾ ਰਿਹਾ ਤੁਸੀਂ ਤਾਂ ਤੁਸੀਂ ਅਕਾਲੀ ਨਹੀਂ ਹੈਗੇ ਇੱਕ ਵਾਰੀ ਹੋਰ ਕਿਉਂ ਮੜਾ ਜਾਓ ਪੋਸਟ ਹੋਰ ਪਾਇਓ ਵੀ ਭਗਵੰਤਮਾਨ ਬੋਬ ਟੈਸਟ ਕਰਾਵੇ ਫੇਰ ਆਵੇ ਕਿਉਂ ਕਰਾਵੇ ਕਿਉਂ ਕਰਾਵੇ ਉਹ ਤਾਂ ਚਲੋ ਤਾਂ ਆ ਜੂਗਾ ਬਿਨਾਂ ਸ਼ਰਾਬ ਪੀਤੇ ਤੋਂ ਉਹਨੇ ਦਰਬਾਰ ਸਾਹਿਬ ਆਉਣੇ ਜਾਇਆ ਤਾਂ ਜੇ ਤੁਸੀਂ ਚੰਡੀਗੜ੍ਹ ਰੱਖੂਗੇ ਕਿਤੇ ਅਸੀਂ ਉਹਨੂੰ ਕਾਵਾਂਗੇ ਵੀ ਪੈਗ ਲਾ ਕੇ ਜਾ ਫੇਰ ਰੋਕਿਓ ਤੁਸੀਂ ਫੇਰ ਰੋਕਿਓ ਭਵਾਂਤਮਾਨ ਦਾ ਤੁਸੀਂ ਡਰਗ ਟੈਸਟ ਕਰਾਉਨੇ ਹੋ ਤੁਸੀਂ ਹਰਾਮਖੋਰੋ ਅਕਾਲੀਆ ਦੀ ਸਰਕਾਰ ਵੀ ਤੁਹ ਠੇਕੇ ਦਿੱਤੇ ਹੈ ਸ਼ਰਾਬ ਦੇ ਹੋਣਾ ਕਾਲੀ ਉਸੇ ਕਿ ਹੈਗੇ ਸ਼ਰਾਬ ਦੇ ਦੱਸੋ ਤੁਸੀਂ ਉਥੇ ਕਰੋਗੇ ਜੇ ਸ਼ਰਾਬ ਇੰਨੀ ਮਾੜੀ ਆ ਫਿਰ ਬੰਦ ਕਰਾਓ ਪੰਜਾਬ ਦੇ ਵਿੱਚੋਂ ਫਿਰ ਕਿਉਂ ਠੇਕੇ ਅੰਕੜੇ ਨੇ ਅੱਜ 8 ਕਰੋੜ ਦੀ ਸ਼ਰਾਬ ਇੱਕ ਦਿਨ ਵਿਕਦੀ ਆ 8 ਕਰੋੜ ਦੀ ਰਿਸਰਚ ਕਰ ਲਿਓ ਗੱਲਾਂ ਕਰਦੇ ਹੋ ਤੁਸੀਂ 8 ਕਰੋੜ ਦੀ ਸ਼ਰਾਬ ਠੇਕਿਆਂ ਤੋਂ ਵਿਕਦੀ ਆ ਇੱਕ ਦਿਨ ਵਿੱਚ ਗੁਣਾ ਕਰ ਲਓ ਮਹੀਨੇ ਵਿੱਚ 30 ਦਿਨ ਹੁੰਦੇ ਆ ਫਿਰ ਮੈਨੂੰ ਰਾਜੇ ਵਾਲਾ ਮੈਥ ਨਾ ਬੋਲਣਾ ਪੈ ਜੇ ਫਿਰ ਇਹ ਨਾ ਕਹਿਣਾ ਪੈ ਜੇ ਵੀ 5 5 8 5 12 4 12 5 ਫਿਰ ਇਹ ਨਾ ਕਹਿਣਾ ਭਾਈ ਜੀ ਸਮਝ ਗਈ ਗੱਲ ਦੀ 8 ਕਰੋੜ ਰੁਪਏ ਦੀ ਸ਼ਰਾਬ ਵੇਖਦੀ 8 ਕਰੋੜ ਦੀ ਇਹ ਕਾਲੀਆਂ ਦੇ ਰਾਜ ਵਿੱਚ ਵੀ ਵਿਕਦੀ ਸੀ ਅੱਜ ਵੀ ਵਿਕਦੀ ਹੈ ਭਗਵਾਨਤਮਨ ਦਾ ਅੰਮ੍ਰਿਤ ਨਹੀਂ ਛਕਿਆ ਉਹ ਕੋਈ ਗੁਰਦਵਾਰੇ ਦਾ ਗ੍ਰੰਥੀ ਨਹੀਂ ਅੱਛਾ ਚਲੋ ਭਗਵਾਨਤਮਨ ਦੀ ਆਪਾਂ ਗੱਲ ਪਾਸੇ ਕਰਦੇ ਹੁਣ ਤੁਹਾਡਾ ਚਾਚਾ ਕੈਪਟਨ ਅਮਰਿੰਦਰ ਸਿੰਘ ਉਹਨ ਦਾ ਘਰੇ ਗੁਰੂ ਦਾ ਸਰੂਪ ਰੱਖਿਆ ਹੋਇਆ ਹੈ ਕੈਪਟਨ ਅਮਰਿੰਦਰ ਸਿੰਘ ਦੇ ਮਹਿਲਾਂ ਵਿੱਚ ਗੁਰੂ ਗ੍ਰੰਥ ਦਾ ਸਰੂਪ ਹੈ ਤੇ ਉਹਦੇ ਘਰੇ ਸ਼ਰਾਬ 36 ਪ੍ਰਕਾਰ ਦੀ ਹੋਊਗੀ ਜਾ ਕੇ ਚੈੱਕ ਕਰ ਲੋ ਫਿਰ ਬੋਲਿਓ ਮਾਰਦੇ ਨੇ ਗੱਲਾਂ ਤੇ ਜਿਹੜੇ ਬਾਦਲਾਂ ਦੇ ਹੋਟਲ ਨੇ ਜਿਹੜੇ ਬਾਦਲਾਂ ਦੇ ਹੋਟਲਾਂ ਨੇ ਉੱਥੇ ਸ਼ਰਾਬ ਨਹੀਂ ਚੱਲਦੀ ਉੱਥੇ ਗੁਰੂ ਸਾਹਿਬ ਦੀਆਂ ਫੋਟੋਆਂ ਲੱਗੀਆਂ ਨੇ ਦਿਖਾਈਏ ਤੁਹਾਨੂੰ ਚੈੱਕ ਕਰਾਈਏ ਤੁਹਾਨੂੰ ਟੈਸਟ ਕਰਾਵੇ ਭਗਵੰਤ ਮਾਨ ਡੋ ਟੈਸਟ ਕਰਾਵੇ ਭਗਵੰਤ ਮਾਨ ਉਦਾਂ ਦਰਬਾਰ ਸਾਹਿਬ ਹੋਂਾ ਨੇ ਤਾਂ ਸੋਫੀ ਆ ਜੂ ਜੇ ਕਿ ਚੰਡੀਗੜ੍ਹ ਰੱਖਿਆ ਹੁੰਦਾ ਨਾ ਅਸੀਂ ਉਹਨੂੰ ਕਹਿੰਦੇ ਵੀ ਆ ਚੱਕ ਬਈ ਮਹਿੰਗੀ ਬੋਤਲ ਪਹਿਲਾਂ ਪੈਗ ਨਾ ਫਿਰ ਜਵਾਬ ਦੇਵਾਂਗੇ ਗੱਲਾਂ ਦਾ ਫਿਰ ਫਿਰ ਕਰਾਂਗੇ ਲੀਰਾ ਕਿਦਾਂ ਪਾਟੀਆਂ ਨੇ ਭਰਾਵੋ ਮਾੜੀ ਮੋਟੀ ਸ਼ਰਮ ਕਰ ਲੋ ਆਪਣੇ ਹੱਥੋਂ ਪੁੱਨਨ ਮਾਰਦੇ ਪਾਟੀਆਂ ਲੀਰਾ ਆਪਣੇ ਘਰ ਹੀ ਰੱਖ ਲਓ ਲੋਕ ਨਹੀਂ ਲੈਂਦੇ ਕੋਈ ਸ਼ਮਲੇ ਗੱਲ ਦੀ ਕਰਾਵੇ ਡਰਗ ਟੈਸਟ ਕਿਹਦਾ ਕਿਹਦਾ ਕਰਾਉਂਗੇ ਸੁੱਖੇ ਦਾ ਕਰਾਉ ਪਹਿਲਾਂ ਕਰਾਓ ਪਹਿਲਾਂ ਸੁੱਖੇ ਦਾ ਕਰਾ ਲਓ ਸੁੱਖੇ ਦਾ ਇਕੱਲਾ ਸ਼ਰਾਬ ਦਾ ਨਹੀਂ ਹੋਰ ਵੀ ਬਹੁਤ ਹੋਣਗੇ ਕਿੱਥੇ ਕਿੱਥੇ ਜਾਂਦਾ ਹੈ ਉਹ ਮੈਂ ਉਸ ਪਾਸੇ ਜਾਣਾ ਨਹੀਂ ਦੱਸ ਦਾਂਗੇ ਵੀ ਕਿੱਥੇ ਕਿੱਥੇ ਜਾਂਦਾ ਹੈ ਫਿਰ ਕਰਾ ਲਓ ਟੈਸਟ ਕਿਹਦੇ ਕਿਹਦੇ ਕਰਾਉਂਗੇ ਸ਼ਰਮ ਨਹੀਂ ਮਨ ਦੇ ਮਾੜੀ ਮੋਟੀ ਤੁਸੀਂ ਕਿੱਦਾਂ ਲੀਰਾਂ ਦੇ ਖੁੱਦੋ ਬਣੀਆਂ ਡੇਢੀ ਚੱਲੋ ਡੇਢੀ ਚੱਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ